ਸਤਿੰਦਰ ਸਰਤਾਜ ਦਾ ਇੱਕ ਗੀਤ ਸੁਣਿਆ ਹੋਣਾ, ਚਾਰ ਹੀ ਤਰੀਕਿਆਂ ਦੇ ਨਾਲ ਬੰਦਾ ਕਰੇ ਕੰਮ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਸ਼ੌਂਕ ਹੁੰਦਾ ਕਈ ਵਾਰ ਬਹੁਤ ਹੀ ਐਜੂਕੇਟਡ, ਚੰਗੇ ਸਰਮਾਏਦਾਰ ਖਾਨਦਾਨ ਦੇ ਬੱਚੇ ਵੀ ਖਾਣ ਪੀਣ ਦੀਆਂ ਵਸਤਾਂ ਬਣਾਉਣ ਦੇ ਸ਼ੌਕੀਨ ਹੁੰਦੇ ਆ, ਗਾਉਣ ਦੇ ਸ਼ੌਕੀਨ ਹੁੰਦੇ ਆ ਜਾਂ ਪੇਂਟਿੰਗ ਕਰਨ ਦੇ ਸ਼ੌਕੀਨ ਹੁੰਦੇ ਆ। ਉਹਨੂੰ ਸ਼ੌਂਕ ਨਾਲ ਕੀਤਾ ਹੋਇਆ ਕੰਮ ਕਹਿੰਦੇ ਆ। ਪਿਆਰ, ਜਿਵੇਂ ਖੇਤੀਬਾੜੀ ਹੈ, ਖੇਤੀਬਾੜੀ ਦਾ ਕੰਮ ਪਿਆਰ ਨਾਲ ਕੀਤਾ ਜਾਂਦਾ ਹੈ। ਪਿਆਰ ਹੁੰਦਾ ਫੁੱਲਾਂ ਦੇ ਨਾਲ ਪਿਆਰ, ਫੁਲਵਾੜੀ ਜਾਂ ਕਿਸੇ ਚੀਜ਼ ਦੇ ਨਾਲ ਪਿਆਰ ਹੋਣਾ, ਉਹਦੀ ਖੇਤੀ ਕਰਨੀ, ਉਹਦੀ ਪੈਦਾਵਾਰ ਕਰਨੀ ਤੇ ਉਹਦੇ ਵਿੱਚੋਂ ਆਪਦਾ ਬਿਜ਼ਨਸ ਤਿਆਰ ਕਰ ਲੈਣਾ। ਸ਼ੌਂਕ ਨਾਲ, ਪਿਆਰ ਨਾਲ, ਲਾਲਚ। ਤੇ ਕਈ ਵਾਰ ਹੁੰਦਾ ਲਾਲਚ ਦੇ ਨਾਲ ਕਰਨਾ ਪੈਂਦਾ ਕਿ ਮੈਂ ਘਰੋਂ ਗਰੀਬ ਹਾਂ, ਆਰਥਿਕ ਪੱਖ ਤੋਂ ਠੀਕ ਨਹੀਂ ਸਥਿਤੀ, ਤੇ ਮੈਂ ਵੱਧ ਤੋਂ ਵੱਧ ਪੈਸਾ ਕਮਾਵਾਂ, ਮੈਂ ਆਪਦੇ ਘਰ, ਆਪਦੀ ਜ਼ਿੰਦਗੀ ਦਾ ਸਟਾਈਲ ਬਦਲਾਂ, ਆਰਥਿਕ ਪੱਖ ਤੋਂ ਮਜ਼ਬੂਤ ਹੋ ਜਾਵਾਂ, ਚੰਗਾ ਪੈਸਾ ਮੇਰੇ ਕੋਲੇ ਬਣ ਜਾਵੇ। ਤੇ ਚੌਥਾ ਆ ਜਾਂਦਾ ਡੰਡੇ ਨਾਲ। ਉਹ ਉਸ ਕੈਟਾਗਰੀ ਦੇ ਲੋਕ ਹੁੰਦੇ ਆ ਜਿਵੇਂ ਕੋਈ ਨੌਕਰ ਹੋਣਾ, ਜਿਹਨੂੰ ਕਹਿ ਕੇ ਕੰਮ ਕਰਵਾਉਣਾ, ਝਿੜਕ ਕੇ, ਡਰਾ ਕੇ, ਜਾਂ ਅੱਠ ਤੋਂ ਪੰਜ ਵਾਲੇ ਟਾਈਮ ਦੇ ਵਿੱਚ। ਆਮ ਕਰਕੇ ਅਸੀਂ ਵੇਖਦੇ ਹਾਂ ਸਰਕਾਰੀ ਅਦਾਰਿਆਂ ਦੇ ਵਿੱਚ ਕਿ ਲੋਕ ਟਾਈਮ ਤੇ ਆਉਂਦੇ ਆ, ਆਪਦਾ ਪੰਜ ਵਜੇ ਤੱਕ ਫਾਰਮੈਲਿਟੀ ਪੂਰੀ ਕਰਦੇ ਆ, ਪਰ ਉਹਨਾਂ ਦਾ ਬੌਸ, ਉਹਨਾਂ ਦਾ ਮਾਲਕ, ਉਹਨਾਂ ਦਾ ਇੰਚਾਰਜ ਉਹਨਾਂ ਦੇ ਸਿਰ ਤੇ ਖੜਾ ਰਵੇ ਤਾਂ ਉਹ ਕੰਮ ਕਰਦੇ ਆ। ਇਸੇ ਲਈ ਬਹੁਤ ਸੋਹਣੀ ਗੱਲ ਆਖੀ ਸਤਿੰਦਰ ਸਰਤਾਜ ਨੇ, ਚਾਰ ਹੀ ਤਰੀਕਿਆਂ ਦੇ ਨਾਲ ਬੰਦਾ ਕਰੇ ਕੰਮ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿਨ੍ਹਾਂ ਨੂੰ ਗੱਲ ਚੰਗੀ ਲੱਗੀ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।